ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab three sixty-five ਤੇ। ਉਮੀਦ ਕਰਦਾ ਰਾਜੇ ਤੁਸੀਂ ਵਧੀਆ ਹੋਵੋਗੇ ਤੇ ਆਪਣੀ ਤਿਆਰੀ ਵਗੈਰਾ ਅੱਛੀ ਤਰ੍ਹਾਂ ਕਰ ਰਹੇ ਹੋ, ਐਗਜ਼ਾਮ ਫਿਲ ਕਰ ਰਹੇ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਆ, ਧੜਾ ਧੜ ਨੋਟੀਫਿਕੇਸ਼ਨ ਆ ਰਹੀਆਂ ਨੇ, ਧੜਾ ਧੜ ਐਗਜ਼ਾਮ ਆ ਰਹੇ ਨੇ। ਸੋ ਤੁਸੀਂ ਵੀ ਜ਼ਰੂਰ ਫਾਰਮ ਫਿਲ ਕਰੋ, ਜੇ ਤੁਸੀਂ ਐਲੀਜੀਬਲ ਹੋ ਤਾਂ ਆਪਣੀ ਸਰਕਾਰੀ ਨੌਕਰੀ ਦਾ ਸੁਪਨਾ ਪੂਰਾ ਕਰੋ। ਦੇਖੋ ਜੀ, ਨੋਟੀਫਿਕੇਸ਼ਨ ਆਈ ਹੈ ਸਮਗਰ ਸਿੱਖਿਆ ਚੰਡੀਗੜ੍ਹ, ਤੀਜੀ ਮੰਜ਼ਿਲ, additional deluxe building, sector ਨੌਂ ਡੀ, ਚੰਡੀਗੜ੍ਹ। ਜੂਨੀਅਰ ਬੇਸਿਕ ਟੀਚਰ ਨੇ ਦੀ ਅਸਾਮੀ ਲਈ ਭਰਤੀ ਸੂਚਨਾ ਹੈਗੀ ਹੈ। ਇਸ਼ਤਿਹਾਰ ਇੱਕ ਆਫ ਦੋ ਹਜ਼ਾਰ ਪੱਚੀ ਹੈਗਾ, ਠੀਕ ਆ। ਇਹਨਾਂ ਲਿਖਿਆ ਹੈ ਜੀ, ਮਹੱਤਵਪੂਰਨ ਟਿੱਪਣੀ ਕੀ ਹੈ? ਕੇਵਲ ਆਨਲਾਈਨ ਬਿਨੈ ਪੱਤਰ ਸਵੀਕਾਰ ਕੀਤੇ ਜਾਣਗੇ, ਕਿਸੇ ਹੋਰ ਮੋਡ ਵਿੱਚ ਪ੍ਰਾਪਤ ਕੀਤੇ ਗਏ ਬਿਨੈ ਪੱਤਰ ਰੱਦ ਹੋਣਗੇ। ਆਨਲਾਈਨ ਬਿਨੈ ਪੱਤਰ ਪ੍ਰਾਪਤ ਕਰਨ ਦੀ ਜਿਹੜੀ ਮਿਤੀ ਅੰਤਿਮ ਤੇ ਸ਼ੁਰੂਆਤ ਹੈਗੀ ਆ, ਆਨਲਾਈਨ ਬਿਨੈ ਪੱਤਰ ਖੁੱਲ੍ਹਣ ਦੀ ਮਿਤੀ ਸੱਤ ਤਰੀਕ ਹੈਗੀ ਆ ਅੱਠਵੇਂ ਮਹੀਨੇ ਦੀ ਦੋ ਹਜ਼ਾਰ ਪੱਚੀ ਤੇ ਲਾਸਟ ਤਰੀਕ ਹੈਗੀ ਆ ਅੱਠ ਤਰੀਕ, ਸੋਰੀ, ਅਠਾਈ ਤਰੀਕ ਅੱਠਵੇਂ ਮਹੀਨੇ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ। ਫੀਸ ਜਮ੍ਹਾਂ ਕਰਨ ਦੀ ਮਿਤੀ ਤੁਹਾਡੀ ਤੀਹ ਤਰੀਕ ਹੈਗੀ ਆ ਦੁਪਹਿਰ ਦੋ ਵਜੇ ਤੱਕ, ਠੀਕ ਆ। ਡੇਟਸ ਨੋਟ ਕਰ ਲਓ, ਹਾਲੇ ਇਹਦੀ ਪੂਰੀ ਡਿਟੇਲ ਐਡਵਰਟਾਈਜ਼ਮੈਂਟ ਵੀ ਹੈਗੀ, ਜਦੋਂ ਆਏਗੀ ਵੀ ਤੁਹਾਡੇ ਤੱਕ ਸ਼ੇਅਰ ਕਰਾਂਗੇ। ਬਾਕੀ ਇਸ ਵਿੱਚ ਕਾਫੀ ਸਾਰੀ ਇੰਪੋਰਟੈਂਟ ਜਾਣਕਾਰੀ ਦੇ ਦਿੱਤੀ ਹੋਈ ਆ। ਉਮੀਦਵਾਰਾਂ ਨੂੰ ਬਿਨੈ ਪੱਤਰ ਵੈਬਸਾਈਟ ਜਿਹੜੀ W dot S S A Chandigarh ਵਿੱਚ ਮਿਲੇਗੀ, ਠੀਕ ਹੈ ਜੀ। ਇਹ ਚੰਡੀਗੜ੍ਹ ਦੇ ਲਈ ਰਿਕਰੂਟਮੈਂਟ ਹੈਗੀ ਆ, ਨਾ ਕਿ ਪੰਜਾਬ ਦੇ ਲਈ। ਸੋ ਬੀ ਕੇਅਰਫੁਲ, ਤੁਸੀਂ ਧਿਆਨ ਨਾਲ ਸੁਣ ਲਓ ਜੀ ਕਿ ਫਿਰ ਭੁਲੇਖਾ ਨਹੀਂ ਖਾਣਾ, ਕਿਉਂਕਿ ਬੱਚਿਆਂ ਨੂੰ ਕਨਫਿਊਜ਼ਨ ਰਹਿੰਦੀ ਆ। ਇਹ ਜਿਹੜੀ ਚੰਡੀਗੜ੍ਹ ਦੀ ਰਿਕਰੂਟਮੈਂਟ ਨਿਕਲੀ ਹੋਈ ਆ। ਸਮਗਰ ਸਿੱਖਿਆ ਚੰਡੀਗੜ੍ਹ ਦੁਆਰਾ ਹੇਠ ਦਿੱਤੇ ਗਏ ਵੇਰਵੇ ਅਨੁਸਾਰ ਠੇਕਾ ਆਧਾਰ ਤੇ ਜੂਨੀਅਰ ਬੇਸਿਸ, ਇਹ ਵੀ ਦੇਖ ਲਓ, ਠੇਕਾ ਆਧਾਰ ਤੇ ਭਾਈ, ਪੱਕੇ ਨਹੀਂ ਹੈਗੇ, ਇਹ ਹੈਗਾ ਕੰਟਰੈਕਟ ਬੇਸਿਸ, ਠੀਕ ਹੈ ਜੀ। ਮੈਂ ਤੁਹਾਨੂੰ ਸਾਫ਼ ਦੱਸ ਦੇਣਾ ਕਿਉਂਕਿ ਤੁਸੀਂ ਭੁਲੇਖੇ 'ਚ ਰਹੋ ਕਿ ਬੱਚੇ ਕਈ ਵਾਰ ਫਾਰਮ ਫਿਲ ਕਰ ਲੈਂਦੇ ਨੇ ਆਸ ਵਿੱਚ, ਬਾਅਦ 'ਚੋਂ ਠੇਕੇ ਤੇ ਨਿਕਲਦੇ ਨੇ। ਕਈ ਵਾਰ ਦੋ ਤਿੰਨ ਸਾਲ ਬਾਅਦ ਬੱਚੇ ਨੂੰ ਕੱਢ ਦਿੱਤਾ ਜਾਂਦਾ, ਸਾਲ ਬਾਅਦ ਰਿਲੀਵ ਕਰ ਦਿੱਤਾ ਜਾਂਦਾ। ਸੋ ਇਸ ਚੀਜ਼ ਤੋਂ ਜਾਣੂ ਹੋ ਕੇ ਤੁਸੀਂ ਆਪਣਾ ਫਾਰਮ ਫਿਲ ਕਰਿਓ, ਠੀਕ ਹੈ ਜੀ। ਹੁਣ ਇਹਦੇ ਵਿੱਚ ਨਾ ਪ੍ਰਾਇਮਰੀ ਟੀਚਰ ਕਲਾਸ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਦੋ ਸੌ ਅਠਾਰਾਂ ਅਸਾਮੀਆਂ ਦੀ ਮੰਗ ਕੀਤੀ ਗਈ ਹੈ। J B T teacher primary teacher ਇੱਕ ਸੌ ਗਿਆਰਾਂ ਜਨਰਲ ਦੇ ਨੇ, ਚੁਤਾਲੀ O B C ਨੇ, ਇਕਤਾਲੀ ਐਸ ਸੀ ਨੇ ਤੇ E W S ਬਾਈ ਨੇ, ਟੋਟਲ ਦੋ ਸੌ ਅਠਾਰਾਂ, ਠੀਕ ਹੈ ਜੀ। E S M ਦੀਆਂ ਬਾਈ ਅਸਾਮੀਆਂ ਨੇ, ਓਕੇ, ਤੇ P W D ਦੀਆਂ ਜਿਹੜੀਆਂ ਅੱਠ, ਉਹਦੇ ਵਿੱਚ V H two, O H two, ਇਹ ਸਾਰੀਆਂ ਕੈਟਾਗਰੀ ਦੇ ਹਿਸਾਬ ਨਾਲ ਜਿਹੜੀ ਅੱਠ ਅਸਾਮੀਆਂ ਦੀ ਵਰਗੀਕਰਨ ਕੀਤਾ ਹੋਇਆ ਹੈ। ਕਹਿੰਦੇ ਭਾਰਤ ਦਾ ਗਜ਼ਟ ਸਮਾਜਿਕ ਨਿਆਂ ਅਤੇ ਸਸ਼ਕਤੀਕਰਨ ਮੰਤਰਾਲਾ ਜਿਹੜਾ ਹੈਗਾ ਆ, ਅਪਾਹਜ ਵਿਅਕਤੀ, ਦਿਵਿਆਂਗ ਤੇ ਸਸ਼ਕਤੀਕਰਨ ਵਿਭਾਗ ਨੋਟੀਫਿਕੇਸ਼ਨ ਦਿੱਤਾ ਹੋਇਆ ਅਠੱਤੀ ਸੋਲਾਂ ਦੋ ਹਜ਼ਾਰ ਵੀਹ ਡੀ ਡੀ ਤੇਰਾਂ ਮਿਤੀ ਚਾਰ ਜਨਵਰੀ ਦੋ ਹਜ਼ਾਰ ਇੱਕੀ ਦੁਆਰਾ ਸਿੱਖਿਆ ਟੀਚੇ ਦੇ ਖੇਤਰ ਵਿੱਚ ਪ੍ਰਭਾਵੀ ਪਰਿਭਾਸ਼ਿਤ ਅਨੁਸਾਰ ਬੈਂਚਮਾਰਕ ਅਪੰਗਤਾ ਲਈ ਰਾਖਵਾਂਕਰਨ ਦੀ ਪਾਲਣਾ ਕੀਤੀ ਜਾਵੇਗੀ। ਓਕੇ, ਹੁਣ ਕਹਿੰਦੇ ਜੀ ਪੀ ਡਬਲਿਊ ਡੀ ਅਤੇ ਐਸ ਈ ਐਸ ਐਮ ਦਾ ਕੋਟਾ ਜਿਹੜਾ ਸੰਬੰਧੀ ਨਿਯੁਕਤ ਕੀਤੇ ਗਏ ਉਮੀਦਵਾਰ ਸੰਬੰਧੀ ਕੈਟਾਗਰੀ ਤੋਂ ਅਸਾਮੀਆਂ ਦੀ ਵਰਤੋਂ ਕਰਨਗੇ, ਜਿਸ ਨਾਲ ਉਹ ਸੰਬੰਧ ਹਨ ਆਧਾਰਿਤ general, S C, O B C etcetera. Bharat ਸਰਕਾਰ ਜਿਹੜਾ ਪਰਸੋਨਲ ਵਿਭਾਗ ਚੰਡੀਗੜ੍ਹ ਹੈਗਾ ਆ, ਓਕੇ, ਉਹਦੇ ਦੁਆਰਾ ਕੀਤੀ S C O B C, S C B C category ਜਿਹੜੇ ਹੈਗੇ ਆ ਰਾਖਵਾਂਕਰਨ ਸੰਬੰਧੀ ਉਹਦੀ ਹਦਾਇਤਾਂ ਦਾ ਪਾਲਣਾ ਵੀ ਕੀਤੀ ਜਾਵੇਗੀ। ਮਤਲਬ ਭਾਈ ਦੇਖੋ, ਜਿਹੜੇ ਤੁਹਾਡੇ ਕੋਟੇ ਦੇ ਵਿੱਚ ਜੋ ਤੁਹਾਡੀਆਂ ਹਦਾਇਤਾਂ ਨੇ, ਉਹ ਤੁਹਾਨੂੰ ਮੰਨਣੀਆਂ ਪੈਣਗੀਆਂ, ਉਸ ਦੇ ਅਕੋਰਡਿੰਗ ਤੁਹਾਡੀ ਸਿਲੈਕਸ਼ਨ ਹੋਵੇਗੀ। ਠੀਕ ਆ ਜੀ, ਜਿਹੜੀ ਕੈਟਾਗਰੀ ਦੇ ਤੁਸੀਂ ਹੋ, ਉਸ ਵਿੱਚ ਹੀ ਆਪਣੇ ਫਿਲ ਕਰੋ। ਬਾਕੀ ਦੂਸਰੇ ਜਨਰਲ ਵਿੱਚ ਵੀ ਡਾਇਰੈਕਟ ਫਿਲ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਜਿਹੜੀ ਸੁਸਾਇਟੀ ਦੁਆਰਾ ਸਮੇਂ-ਸਮੇਂ ਤੇ ਸੋਧੇ ਅਨੁਸਾਰ ਰੁਪਏ ਅਨੁਸਾਰ ਇਹ ਬਤਾਲੀ ਪੈਂਤਾਲੀ ਹਜ਼ਾਰ ਦੋ ਸੌ ਸੱਠ ਰੁਪਏ ਤੁਹਾਨੂੰ ਸੈਲਰੀ ਜਿਹੜੀ ਪ੍ਰਤੀ ਮਹੀਨਾ ਨਿਰਧਾਰਤ ਮਿਲੇਗਾ। ਕਾਫੀ ਅੱਛੀ ਸੈਲਰੀ ਹੈ ਜੀ, ਪੰਤਾਲੀ ਹਜ਼ਾਰ ਦੋ ਸੌ ਸੱਠ ਰੁਪਏ ਪ੍ਰਤੀ ਮਹੀਨਾ ਸੈਲਰੀ ਆ। ਬਿਨੈਕਾਰ ਕੀ ਕਰ ਸਕਦੇ ਹਨ? ਇਸ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਸਟਾਰਟਿੰਗ ਡੇਟ ਤੇ ਲਾਸਟ ਡੇਟ ਤੁਹਾਨੂੰ ਜਿਹੜੀ ਦੱਸ ਦਿੱਤੀ ਗਈ ਹੈਗੀ ਆ। ਓਕੇ, ਹੁਣ ਲਿਖਿਆ, ਉਮੀਦਵਾਰ ਨੂੰ ਬਿਨੈ ਪੱਤਰ ਪੇਸ਼ ਕਰਨ ਲਈ ਵੈਬਸਾਈਟ ਦੇ ਇਸ ਤੇ ਰਿਕਰੂਟਮੈਂਟ ਤੇ ਕਲਿੱਕ ਕਰਨਾ ਹੋਵੇਗਾ ਤੇ ਫਿਰ ਉੱਥੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਚੋਣ ਅਤੇ ਮੈਰਿਟ ਲਈ ਆਬਜੈਕਟਿਵ ਟਾਈਪ ਟੈਸਟ ਹੋਣਗੇ। ਹਾਂਜੀ, ਹੁਣ ਦੇਖੋ, ਤੁਹਾਡੀ ਸਿਲੈਕਸ਼ਨ ਲਈ ਕੀ ਹੋਏਗਾ? ਤੁਹਾਡਾ ਆਬਜੈਕਟਿਵ ਟਾਈਪ ਟੈਸਟ ਕੀ ਲਿਆ ਜਾਏਗਾ। ਠੀਕ ਹੈ ਜੀ, ਡੇਢ ਸੌ ਅੰਕਾਂ ਦਾ ਆਬਜੈਕਟਿਵ ਟਾਈਪ ਪੇਪਰ ਲਿਆ ਜਾਏਗਾ। ਟੈਸਟ ਦੀ ਯੋਗਤਾ ਅੰਕ ਸਾਰੇ ਉਮੀਦਵਾਰ ਦੇ ਚਾਲੀ ਪਰਸੈਂਟ ਹੋਣਗੇ। ਕੋਈ ਵੀ ਇੰਟਰਵਿਊ ਨਹੀਂ ਲਈ ਜਾਏਗੀ। ਸਾਰੇ ਨੋਟਿਸ ਅਤੇ ਅਪਡੇਟਸ ਵੈਬਸਾਈਟ ਦੇ ਉੱਤੇ ਹੀ ਤੁਹਾਨੂੰ ਮਿਲਣਗੇ, ਵੈਬਸਾਈਟ ਨਾਲ ਜੁੜੇ ਰਹੋ। ਠੀਕ ਹੈ ਜੀ, ਇਸ਼ਤਿਹਾਰ ਅਸਾਮੀਆਂ ਦੀ ਗਿਣਤੀ ਲੋੜ ਅਨੁਸਾਰ ਵੱਖ-ਵੱਖ ਹੋ ਸਕਦੀ ਹੈ। ਕਹਿੰਦੇ ਜਿਹੜੀ ਇਸ਼ਤਿਹਾਰਿਤ ਅਸਾਮੀਆਂ ਦੀ ਗਿਣਤੀ ਆ, ਲੋੜ ਅਨੁਸਾਰ ਵੱਖ-ਵੱਖ ਵੀ ਹੋ ਸਕਦੀ ਹੈ। ਸੋ ਰਾਜੇ ਇਹ ਬਾਕੀ ਕਹਿੰਦੇ ਜੀ, ਪ੍ਰੀਖਿਆ ਦੀ ਸੰਚਾਲਨ ਲਈ ਸ਼ਡਿਊਲ ਅਖਬਾਰ ਵਿੱਚ ਪ੍ਰਕਾਸ਼ਿਤ ਕੀਤਾ ਜਾਵੇਗਾ, ਵੈਬਸਾਈਟ ਤੇ ਵੀ ਉਪਲਬਧ ਕੀਤਾ ਜਾਵੇਗਾ। ਯੋਗਤਾ, ਉਮਰ, ਚੋਣ ਮਾਪਦੰਡ, ਬਿਨੈ ਪੱਤਰਾਂ ਤੇ ਆਨਲਾਈਨ ਪੇਸ਼ ਕਰਨ ਦੀ ਪ੍ਰਕਿਰਿਆ, ਫੀਸ ਦੀ ਅਦਾਇਗੀ ਢੰਗ, ਆਮ ਹਦਾਇਤਾਂ, ਵੇਰਵੇ ਹੋਰ ਵੈਬਸਾਈਟ ਤੇ ਦੇ ਦਿੱਤੇ ਜਾਣਗੇ। ਦੇਖੋ ਜੀ, ਕਹਿੰਦੇ ਵੈਬਸਾਈਟ ਤੇ ਅਵੇਲੇਬਲ ਨੇ, ਤੁਸੀਂ ਵੈਬਸਾਈਟ ਤੇ ਜਾ ਕੇ ਇਸ ਚੀਜ਼ ਚੈੱਕ ਕਰ ਸਕਦੇ ਹੋ। ਬਾਕੀ ਡਿਟੇਲ ਨੋਟੀਫਿਕੇਸ਼ਨ ਆਏਗੀ, ਉਹ ਵੀ ਤੁਹਾਡੇ ਤੱਕ ਸ਼ੇਅਰ ਕਰ ਦਾਂਗੇ, ਜਿਸ ਵਿੱਚ ਹਰ ਚੀਜ਼ ਨੂੰ ਪੂਰੇ ਬਰੀਫਲੀ ਐਕਸਪਲੇਨ ਕੀਤਾ ਹੋਏਗਾ, ਤਾਂ ਕਿ ਤੁਹਾਡਾ ਕੋਈ ਵੀ ਡਾਊਟ, ਸ਼ੰਕਾ ਨਾ ਰਹਿ ਸਕੇ। ਸੋ ਰਾਜੇ, ਇਸ ਵੀਡੀਓ ਨੂੰ ਕਰ ਦਿਓ ਸ਼ੇਅਰ, ਆਪਣੇ ਦੋਸਤਾਂ ਮਿੱਤਰਾਂ ਤੱਕ, ਚੰਡੀਗੜ੍ਹ ਵਾਲਿਆਂ ਤੱਕ ਪਹੁੰਚਾ ਦਿਓ। ਠੀਕ ਆ ਜੀ, ਚੰਡੀਗੜ੍ਹ ਤੋਂ ਬਾਹਰ ਵਾਲਿਆਂ ਤੱਕ ਵੀ ਪਹੁੰਚਾ ਦਿਓ। ਜਿਹੜੇ ਵੀ ਇਸ ਫਾਰਮ ਨੂੰ ਫਿਲ ਕਰਨਾ ਚਾਹੁੰਦੇ ਆ, ਤੁਸੀਂ ਕਰ ਸਕਦੇ ਹੋ। ਹੈ ਕੰਟਰੈਕਟ ਬੇਸ, ਬਾਕੀ ਸੈਲਰੀ ਬਹੁਤ ਵਧੀਆ ਹੈ, ਪੰਤਾਲੀ ਹਜ਼ਾਰ ਦੋ ਸੌ ਤੁਹਾਡੀ ਸੈਲਰੀ ਹੋਵੇਗੀ, ਸੈਲਰੀ ਅੱਛੀ ਹੈ। ਸੋ ਰਾਜੇ, ਜ਼ਰੂਰ ਅਪਲਾਈ ਕਰੋ ਜੇ ਤੁਸੀਂ ਚਾਹਵਾਨ ਹੋ ਤੇ ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ। ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਚੈਨਲ ਤੇ ਡੇਲੀ ਬੇਸਿਸ ਤੇ ਤੁਹਾਨੂੰ ਇਵੇਂ ਦਾ ਹੀ ਇੱਕ valueable content ਦੇਖਣ ਨੂੰ ਮਿਲੇਗਾ। ਤੁਸੀਂ ਅਪਡੇਟ ਰਹੋਗੇ। ਜਿਹੜੀ ਵੀ ਕੋਈ ਨਵੀਂ ਭਰਤੀ ਆਏਗੀ, ਚਾਹੇ ਛੋਟੀ, ਵੱਡੀ, ਕੱਚੀ, ਪੱਕੀ, ਐਡਹੋਕ, ਪਰਮਾਨੈਂਟ, ਰੈਗੂਲਰ, ਕਿਸੇ ਤਰ੍ਹਾਂ ਦੀ ਵੈਕੈਂਸੀ ਜਿਹੜੀ ਤੁਹਾਡੇ ਤੱਕ ਪਹੁੰਚਾਈ ਜਾਂਦੀ ਹੈ। ਸੋ ਆਪਣੀ ਸਪੋਰਟ ਜ਼ਰੂਰ ਦਿਖਾਇਓ ਵੀਡੀਓ ਨੂੰ ਸ਼ੇਅਰ ਕਰਕੇ, ਲਾਈਕ ਕਮੈਂਟ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ। Thank you so much, ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਸਰਬੱਤ ਦਾ ਭਲਾ ਕਰੇ। Thank you.